ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Sachiyan Ghatnawan ਤੇ। ਇਹ ਜਿਹੜੀ ਕਹਾਣੀ ਹੈ, ਇਹ ਸ਼ੁਰੂ ਹੁੰਦੀ ਆ ਯੂਪੀ ਦੇ ਸ਼ਹਿਰ ਬਦਾਜੂ ਦੇ ਲੋਟਪੁਰ ਮਹੱਲੇ ਤੋਂ। ਉੱਥੇ ਇੱਕ ਪਰਿਵਾਰ ਰਹਿੰਦਾ ਜਿਹਦੇ 'ਚ ਇੱਕ ਔਰਤ ਆ ਰੰਜਨਾ, ਜਿਹਦੇ ਪਤੀ ਦੀ ਲਗਭਗ ਪੰਦਰਾਂ ਸਾਲ ਪਹਿਲਾਂ ਮੌਤ ਹੋ ਚੁੱਕੀ ਆ, ਜਿਹਦਾ ਨਾਮ ਰਾਜੂ ਸੀ। ਰਾਜੂ ਦੀ ਮੌਤ ਤੋਂ ਪਹਿਲਾਂ ਰੰਜਨਾ ਕੋਲ ਚਾਰ ਬੱਚੇ ਹੁੰਦੇ ਨੇ, ਜਿਹਦੇ 'ਚ ਦੋ ਪੁੱਤਰ ਤੇ ਦੋ ਧੀਆਂ। ਸੁਭਾਵਿਕ ਜਿਹੀ ਗੱਲ ਆ ਕਿ ਇੱਕ ਪਤੀ ਦੀ ਮੌਤ ਤੋਂ ਬਾਅਦ ਇੱਕ ਔਰਤ ਲਈ ਚਾਰ ਬੱਚਿਆਂ ਨੂੰ ਸਾਂਭਣਾ, ਪਾਲਣਾ, ਉਹਨਾਂ ਦਾ ਪਾਲਣ ਪੋਸ਼ਣ ਕਰਨਾ ਅਤੇ ਉਹਨਾਂ ਨੂੰ ਵੱਡਾ ਕਰਨਾ ਅਤੇ ਉਹਨਾਂ ਦੀਆਂ ਹੋਰ ਜ਼ਿੰਮੇਵਾਰੀਆਂ ਚੱਕਣਾ ਆਸਾਨ ਗੱਲ ਨਹੀਂ ਹੁੰਦੀ। ਆਪਾਂ ਬਿਆਨ ਨਹੀਂ ਕਰ ਸਕਦੇ ਕਿ ਅਨੇਕਾਂ ਹੀ ਮੁਸ਼ਕਲਾਂ ਉਹਦੀ ਜ਼ਿੰਦਗੀ 'ਚ ਆਉਂਦੀਆਂ ਨੇ। ਪਰ ਰਾਜੂ ਦਾ ਜਿਹੜਾ ਵੱਡਾ ਭਰਾ ਸਰਬਣ ਆ, ਜਾਣੀ ਕਿ ਰੰਜਨਾ ਦਾ ਜੇਠ ਆ, ਉਹ ਦੋ ਬੱਚਿਆਂ ਨੂੰ ਸਾਂਭਣ ਦੀ ਜ਼ਿੰਮੇਵਾਰੀ ਚੱਕਦਾ, ਪਾਲਣ ਪੋਸ਼ਣ ਦੀ ਜ਼ਿੰਮੇਵਾਰੀ ਚੱਕਦਾ। ਹੁਣ ਰੰਜਨਾ ਕੋਲ ਦੋ ਬੱਚੇ ਰਹਿ ਗਏ, ਜਿਹਦੇ 'ਚ ਜਿਹੜਾ ਅਸੀਸ ਆ ਉਹਦਾ ਬੇਟਾ ਅਤੇ ਉਹਦੀ ਇੱਕ ਧੀ ਨੇਹਾ। ਕੁਝ ਟਾਈਮ ਲੰਘਦਾ, ਜਿਹੜੀ ਰੰਜਨਾ ਉਹ ਲੋਟਪੁਰ ਦਾ ਮੁਹੱਲਾ ਛੱਡ ਕੇ ਕੋਰਪੁਰ, ਇੱਕ ਉਹਦੇ ਨਾਲ ਲੱਗਦਾ ਪਿੰਡ ਆ, ਉੱਥੇ ਇੱਕ ਛੋਟੇ ਨਾਮ ਦੇ ਵਿਅਕਤੀ ਨਾਲ ਰਹਿਣ ਲੱਗਦੀ ਆ, ਬਿਨਾਂ ਕਿਸੇ ਵਿਆਹ ਕਰਾਏ ਤੋਂ ਬਗੈਰ, ਜਾਣੀ ਕਿ ਜਿੱਦਾਂ ਹੁਣ ਮਾਹੌਲ ਚੱਲ ਰਿਹਾ ਰਿਲੇਸ਼ਨਸ਼ਿਪ ਦਾ, ਤਾਂ ਉਹਦੇ ਨਾਲ ਬਿਨਾਂ ਕਿਸੇ ਹੋਰ ਰਿਸ਼ਤੇ ਤੋਂ ਰਿਲੇਸ਼ਨਸ਼ਿਪ 'ਚ ਰਹਿਣ ਲੱਗਦੀ ਆ। ਤਾਂ ਹੁਣ ਉਹਦੇ ਜਿਹੜੇ ਬੱਚੇ ਨੇ ਅਸੀਸ ਅਤੇ ਨੇਹਾ, ਵੱਡੇ ਹੁੰਦੇ ਜਾ ਰਹੇ ਨੇ, ਉਹਨਾਂ ਨੂੰ ਸਾਰੀ ਜਿਹੜੀ ਗੱਲਬਾਤ ਆ ਉਹਦੀ ਸਮਝ ਲੱਗਦੀ ਆ ਅਤੇ ਆਪਣੀ ਪੜ੍ਹਾਈ ਵੀ ਬਾਖੂਬੀ ਤਰੀਕੇ ਨਾਲ, ਚੰਗੇ ਤਰੀਕੇ ਨਾਲ ਪੂਰੀ ਕਰਦੇ ਨੇ। ਜਿਹੜੀ ਨੇਹਾ ਪੜ੍ਹਨ 'ਚ ਬਹੁਤ ਹੁਸ਼ਿਆਰ ਆ। ਹੁਣ ਉਹ ਪਲੱਸ ਟੂ ਕਰਨ ਤੋਂ ਬਾਅਦ ਉਹ ਕੰਪਿਊਟਰ ਦਾ ਕੋਰਸ ਕਰਨ ਲੱਗਦੀ ਆ ਕਿਸੇ ਇੰਸਟੀਚਿਊਟ 'ਚ। ਉੱਥੇ ਇੰਸਟੀਚਿਊਟ ਦੇ ਵਿੱਚ ਰਾਜਕੁਮਾਰ ਨਾਮ ਦਾ ਜਿਹੜਾ ਵਿਅਕਤੀ ਆ, ਨੌਜਵਾਨ ਆ, ਉਹ ਨੇਹਾ ਨੂੰ ਮਿਲਦਾ। ਦੋਨੇ ਇਕੱਠੇ ਬੈਠਦੇ ਨੇ, ਪੜ੍ਹਦੇ ਨੇ, ਦੋਨਾਂ ਦੀ ਵਧੀਆ ਦੋਸਤੀ ਹੋ ਜਾਂਦੀ ਆ। ਇੱਦਾਂ ਹੀ ਕੁਝ ਟਾਈਮ ਲੰਘਦਾ, ਕੁਝ ਦਿਨ ਲੰਘਦੇ ਨੇ। ਨੇਹਾ ਨੂੰ ਜਿਹੜਾ ਰਾਜਕੁਮਾਰ ਨਾਮ ਦਾ ਵਿਅਕਤੀ ਆ, ਨੌਜਵਾਨ ਆ, ਉਹ ਪ੍ਰਪੋਜ਼ ਕਰਦਾ ਕਿ ਮੈਂ ਤੈਨੂੰ ਪਿਆਰ ਕਰਦਾ। ਤਾਂ ਹੁਣ ਜਿਹੜੀ ਨੇਹਾ ਗੀ ਉਹ ਪੜ੍ਹੀ ਲਿਖੀ ਅਤੇ ਸਿਆਣੀ ਕੁੜੀ ਆ ਅਤੇ ਉਹਨੂੰ ਜਵਾਬ ਦੇ ਦਿੰਦੀ ਆ ਕਿ ਮੈਂ ਤੈਨੂੰ ਪਿਆਰ ਨਹੀਂ ਕਰਦੀ, ਤੂੰ ਸਿਰਫ ਮੇਰਾ ਦੋਸਤ ਆ। ਤਾਂ ਮਹੀਨਾ ਦੋ ਮਹੀਨੇ ਹੋਰ ਲੰਘਦੇ ਨੇ, ਤਾਂ ਰਾਜਕੁਮਾਰ ਆ ਜਿਹੜਾ ਉਹ ਦੁਬਾਰਾ ਤੋਂ ਪ੍ਰਪੋਜ਼ ਕਰਦਾ ਨੇਹਾ ਨੂੰ। ਤਾਂ ਨੇਹਾ ਉਹਦਾ ਪ੍ਰਪੋਜ਼ ਐਕਸੈਪਟ ਕਰ ਲੈਂਦੀ ਹੈ, ਜਾਣੀ ਕਿ ਉਹਨੂੰ ਕਹਿੰਦੀ ਹੈ ਕਿ ਹਾਂ, ਮੈਂ ਵੀ ਤੈਨੂੰ ਪਿਆਰ ਕਰਦੀ ਹਾਂ। ਕੁਝ ਟਾਈਮ ਹੋਰ ਲੰਘਦਾ, ਉਹਨਾਂ ਦੀ ਪੜ੍ਹਾਈ ਪੂਰੀ ਹੋ ਜਾਂਦੀ ਹੈ, ਜਿਹੜਾ ਉਹਨਾਂ ਦਾ ਕੋਰਸ ਆ। ਤਾਂ ਉਸ ਤੋਂ ਬਾਅਦ ਜਿਹੜਾ ਰਾਜਕੁਮਾਰ ਆ ਉਹ ਨੇਹਾ ਨੂੰ ਕਹਿੰਦਾ ਕਿ ਆਪਾਂ ਵਿਆਹ ਕਰਾ ਲੈਂਦੇ ਹਾਂ ਹੁਣ। ਤਾਂ ਨੇਹਾ ਵੀ ਕਹਿੰਦੀ ਆ ਕਿ ਮੈਨੂੰ ਕੋਈ ਇਤਰਾਜ਼ ਨਹੀਂ, ਆਪਾਂ ਵਿਆਹ ਕਰਾ ਲੈਂਦੇ ਹਾਂ। ਪਰ ਰਾਜਕੁਮਾਰ ਨੇ ਕਦੇ ਵੀ ਆਪਣੇ ਪਰਿਵਾਰ ਨਾਲ ਨੇਹਾ ਨੂੰ ਨਹੀਂ ਮਿਲਾਇਆ ਸੀ, ਪਰ ਆਪਣੇ ਤਾਇਆ ਜੀ ਨਾਲ ਅਤੇ ਆਪਣੇ ਤਾਏ ਦੇ ਇੱਕ ਪੁੱਤਰ ਨਾਲ ਰਾਜਕੁਮਾਰ ਨੇ ਨੇਹਾ ਨੂੰ ਮਿਲਾਇਆ ਹੁੰਦਾ। ਰਾਜਕੁਮਾਰ ਦੇ ਮਾਤਾ ਪਿਤਾ ਨੇ ਜਿਹੜੇ, ਉਹਨਾਂ ਨੇ ਨੇਹਾ ਨੂੰ ਨਹੀਂ ਦੇਖਿਆ ਸੀ, ਪਰ ਉਹਦੇ ਤਾਏ ਅਤੇ ਉਹਦੇ ਤਾਏ ਦੇ ਪੁੱਤਰ ਨੇ ਦੇਖਿਆ ਸੀ। ਉਹ ਵੀ ਜਵਾਬ ਦੇ ਦਿੰਦੇ ਨੇ ਕਿ ਜਿਹੜੀ ਨੇਹਾ ਉਹਦੀ ਸਾਡੇ ਨਾਲ ਜਾਤੀ ਨਹੀਂ ਮਿਲਦੀ, ਅਸੀਂ ਇਹ ਵਿਆਹ ਨਹੀਂ ਕਰਵਾ ਸਕਦੇ ਤੁਹਾਡਾ। ਜਿਹੜੀ ਨੇਹਾ ਦੀ ਮਾਂ ਰੰਜਨਾ, ਉਹ ਹੁਣ ਕੋਰਪੁਰ ਦਾ ਪਿੰਡ ਛੱਡ ਕੇ ਉੱਤਰ ਪ੍ਰਦੇਸ਼ ਦੇ ਰੁਦਰਪੁਰ 'ਚ ਰਹਿੰਦੀ ਆ, ਜਿਹੜਾ ਉਹਦਾ ਪਤੀ ਛੋਟਾ ਉਹਦੇ ਨਾਲ।
ਤਾਂ ਉੱਥੇ ਪਹੁੰਚਦੀ ਆ ਨੇਹਾ, ਰੰਜਨਾ ਆਪਣੀ ਮਾਤਾ ਨਾਲ ਗੱਲ ਕਰਦੀ, ਉਹਨੂੰ ਦੱਸਦੀ ਆ ਕਿ ਰਾਜਕੁਮਾਰ ਨਾਮ ਦਾ ਵਿਅਕਤੀ ਆ ਜਿਹਦੇ ਨਾਲ ਮੈਂ ਵਿਆਹ ਕਰਾਉਣਾ। ਤਾਂ ਪਹਿਲਾਂ ਤਾਂ ਜਿਹੜੀ ਰੰਜਨਾ ਉਹ ਵੀ ਜਵਾਬ ਦੇ ਦਿੰਦੀ ਆ। ਫਿਰ ਉਹ ਤੋਂ ਬਾਅਦ 'ਚ ਨੇਹਾ ਜਦੋਂ ਆਪਣੀ ਮਾਂ ਨੂੰ ਦੱਸਦੀ ਆ ਕਿ ਮੈਂ ਉਹਦੇ ਬਿਨਾਂ ਮਰ ਜੂੰਗੀ, ਮੈਂ ਸੁਸਾਈਡ ਕਰ ਲੈਣਾ, ਕਈ ਧਮਕੀਆਂ ਦਿੰਦੀ ਆ, ਤਾਂ ਫਿਰ ਉਹਦੀ ਮਾਂ ਜਿਹੜੀ ਰੰਜਨਾ ਨੇਹਾ ਨੂੰ ਕਹਿੰਦੀ ਆ ਕਿ ਕੋਈ ਗੱਲ ਨਹੀਂ, ਅਸੀਂ ਤੁਹਾਡਾ ਵਿਆਹ ਕਰ ਦਿੰਦੇ ਹਾਂ। ਤਾਂ ਰੁਦਰਪੁਰ ਦੇ ਵਿੱਚ ਉਹਨਾਂ ਦਾ ਜਿਹੜਾ ਰਾਜਕੁਮਾਰ ਅਤੇ ਨੇਹਾ ਦਾ ਵਿਆਹ ਕਰ ਦਿੱਤਾ ਜਾਂਦਾ ਹਿੰਦੂ ਮੱਤ ਦੇ ਹਿਸਾਬ ਨਾਲ। ਅਤੇ ਕੁਝ ਟਾਈਮ ਇਹ ਰੁਦਰਪੁਰ 'ਚ ਰਹਿੰਦੇ ਨੇ। ਉਸ ਤੋਂ ਬਾਅਦ ਜਿਹੜਾ ਰਾਜਕੁਮਾਰ ਆ ਉਹ ਨੇਹਾ ਨੂੰ ਲੈ ਕੇ ਦਿੱਲੀ ਚੱਲ ਜਾਂਦਾ। ਦਿੱਲੀ ਵਿੱਚ ਕੁਝ ਟਾਈਮ ਰਹਿੰਦੇ ਨੇ। ਉੱਥੇ ਜਾ ਕੇ ਜਿਹੜਾ ਰਾਜਕੁਮਾਰ ਆ ਉਹ ਫਰਨੀਚਰ ਦਾ ਕੰਮ ਸ਼ੁਰੂ ਕਰਦਾ, ਕਿਸੇ ਦੀ ਦੁਕਾਨ 'ਤੇ ਲੱਗਦਾ, ਉੱਥੇ ਕੰਮ ਕਾਰ ਕਰਦਾ, ਉੱਥੋਂ ਥੋੜ੍ਹੇ ਬਹੁਤੇ ਪੈਸੇ ਆਉਂਦੇ ਨੇ। ਉੱਥੇ ਇੱਕ ਅਚਾਨਕ ਇੱਕ ਘਟਨਾ ਸਾਹਮਣੇ ਆਉਂਦੀ ਆ ਰਾਜਕੁਮਾਰ ਦੀ ਨੇਹਾ ਸਾਹਮਣੇ। ਉਹ ਕੋਈ ਕਾਗਜ਼ ਪੱਤਰ ਫਰੋਲ ਰਹੀ ਹੁੰਦੀ ਆ, ਉੱਥੇ ਇੱਕ ਸਰਟੀਫਿਕੇਟ ਆ ਜਿਹੜਾ ਉਹ ਨੇਹਾ ਦੇ ਹੱਥ ਲੱਗਦਾ ਰਾਜਕੁਮਾਰ ਦਾ, ਜਿਹਨੂੰ ਪੜ੍ਹ ਕੇ ਬੇਹੱਦ ਹੈਰਾਨ ਹੋ ਜਾਂਦੀ ਆ। ਨੇਹਾ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਜਾਂਦੀ ਆ। ਉਹ ਸਰਟੀਫਿਕੇਟ ਵਿੱਚ ਕੀ ਪਾਉਂਦੀ ਆ, ਉਹ ਕੀ ਪੜ੍ਹਦੀ ਆ, ਉਹਦੇ 'ਚ ਉਹ ਦੇਖਦੀ ਆ ਕਿ ਜਿਹੜਾ ਰਾਜਕੁਮਾਰ ਨਾਮ ਦਾ ਵਿਅਕਤੀ ਹੈ, ਜਿਹਨੂੰ ਉਹ ਰਾਜਕੁਮਾਰ ਸਮਝਦੀ ਆ, ਉਹ ਰਾਜਕੁਮਾਰ ਨਹੀਂ ਹੈਗਾ, ਉਹਦਾ ਨਾਮ ਆਸਿਫ ਆ, ਆਸਿਫ ਉਰਬਾਬਾ, ਜਾਣੀ ਕਿ ਉਹ ਇੱਕ ਮੁਸਲਮ ਪਰਿਵਾਰ ਨਾਲ ਸੰਬੰਧ ਰੱਖਦਾ। ਅਤੇ ਇਹ ਸੁਣ ਕੇ ਉਹਨੂੰ ਝਟਕਾ ਲੱਗਦਾ, ਉਹਨੂੰ ਇੰਝ ਲੱਗਦਾ ਕਿ ਉਹਦੇ ਨਾਲ ਬਹੁਤ ਵੱਡਾ ਧੋਖਾ ਕੀਤਾ, ਜਿਹੜਾ ਰਾਜਕੁਮਾਰ ਆ ਉਹਨੇ ਇਹ ਸਾਰੀ ਗੱਲ ਕਿਉਂ ਛੁਪਾਈ। ਤਾਂ ਇਹ ਗੱਲ ਪਿੱਛੇ ਇਹਨਾਂ ਦੇ 'ਚ ਝਗੜਾ ਹੋਣ ਲੱਗਦਾ। ਤਾਂ ਰਾਜਕੁਮਾਰ ਇਹ ਝਗੜੇ ਦੇ ਦੌਰਾਨ ਕਈ ਵਾਰ ਕੁੱਟਮਾਰ ਵੀ ਕਰਦਾ ਨੇਹਾ ਨਾਲ। ਕੁਝ ਦਿਨ ਹੋਰ ਲੰਘਦੇ ਆ ਤਾਂ ਇੱਕ ਬਹੁਤ ਵੱਡੀ ਗੱਲ ਸਾਹਮਣੇ ਆਉਂਦੀ ਆ ਕਿ ਨੇਹਾ ਨੂੰ ਪਤਾ ਲੱਗਦਾ ਜਿਹੜਾ ਰਾਜਕੁਮਾਰ ਆ, ਜਾਣੀ ਕਿ ਆਸਿਫ ਉਰ ਬਾਬਾ ਜਿਹੜਾ, ਇਹਦਾ ਪਹਿਲਾਂ ਵਿਆਹ ਹੋ ਚੁੱਕਿਆ, ਜਿਹਦੀ ਪਤਨੀ ਆਗਰਾ ਦੀ ਆ ਅਤੇ ਉਹ ਵੀ ਦਿੱਲੀ 'ਚ ਰਹਿ ਰਹੀ ਆ। ਇਹ ਸੁਣ ਕੇ ਉਹ ਬਹੁਤ ਆਪਦੇ ਆਪ ਨੂੰ ਕੋਸਦੀ ਆ ਕਿ ਕੀ ਡਿਸੀਜਨ ਲੈਤਾ, ਕਿਹੜਾ ਫੈਸਲਾ ਲੈਤਾ, ਘਰਦਿਆਂ ਤੋਂ ਉਲਟ ਵੀ ਗਈ। ਤਾਂ ਇਸ ਦੌਰਾਨ ਜਦੋਂ ਇਹਨਾਂ ਦਾ ਝਗੜਾ ਵੱਧਦਾ, ਰੋਜ਼ ਦਾ ਕਲੇਸ਼ ਹੁੰਦਾ, ਤਾਂ ਇਹ ਆਪਣੇ ਭਰਾ ਆਸੀਸ ਨੂੰ ਫੋਨ ਕਰਦੀ ਆ ਨੇਹਾ ਅਤੇ ਉਹਨੂੰ ਦੱਸਦੀ ਆ ਕਿ ਜਿਹੜਾ ਰਾਜਕੁਮਾਰ ਆ ਉਹ ਰਾਜਕੁਮਾਰ ਨਹੀਂ, ਉਹ ਆਸਿਫ ਆ। ਤਾਂ ਅਸੀਸ ਇਹ ਸੁਣ ਕੇ ਉਹ ਹੋਰ ਗੁੱਸੇ ਹੁੰਦਾ, ਕਿਉਂਕਿ ਉਹ ਪਹਿਲਾਂ ਹੀ ਗੁੱਸੇ ਹੁੰਦਾ ਨੇਹਾ ਨਾਲ, ਕਿਉਂਕਿ ਉਹਦੇ ਖਿਲਾਫ ਹੋ ਕੇ ਉਹ ਨਹੀਂ ਚਾਹੁੰਦਾ ਸੀਗਾ ਕਿ ਜਿਹੜਾ ਰਾਜ ਰਾਜਕੁਮਾਰ ਆ ਉਹਦੇ ਨਾਲ ਨੇਹਾ ਦਾ ਵਿਆਹ ਹੋਵੇ। ਤਾਂ ਉਹ ਗੁੱਸੇ 'ਚ ਆ ਕੇ ਉਹਨੂੰ ਕਹਿੰਦਾ ਕਿ ਤੇਰਾ ਸਾਡੇ ਨਾਲ ਕੋਈ ਰਿਸ਼ਤਾ ਨਹੀਂ, ਤੇਰਾ ਸਾਡੇ ਨਾਲ ਕੋਈ ਸੰਬੰਧ ਨਹੀਂ। ਉਹ ਫੋਨ ਕੱਟ ਦਿੰਦਾ। ਕੁਝ ਟਾਈਮ ਤੋਂ ਬਾਅਦ ਅਰਸੀ ਆ ਜਿਹੜੀ ਉਹਦੀ ਦੂਸਰੀ ਪਤਨੀ ਅਤੇ ਨੇਹਾ ਦੋਨੇ ਇਕੱਠੇ ਰਹਿਣ ਲੱਗਦੀਆਂ ਨੇ, ਪਰ ਬਹੁਤਾ ਚਿਰ ਨਹੀਂ ਰਹਿ ਪਾਉਂਦੀਆਂ। ਜਿਹੜੀ ਇਹਦੀ ਆਗਰੇ ਵਾਲੀ ਪਤਨੀ ਆ ਅਰਸੀ, ਉਹ ਲੜ ਕੇ ਰਾਜਕੁਮਾਰ ਨਾਲ ਉਹ ਆਪਣੇ ਪੇਕੇ ਆਗਰੇ ਵਗ ਜਾਂਦੀ। ਜਿਹੜਾ ਇਹ ਰਾਜਕੁਮਾਰ ਆ, ਜਾਣੀ ਕਿ ਆਸਿਫ ਬਾਬਾ, ਇਹਦਾ ਜਿਹੜਾ ਪਿੰਡ ਹੈਗਾ ਇਹ ਯੂਪੀ ਦਾ ਇੱਕ ਫੇਕਪੁਰ ਪਿੰਡ ਆ। ਇਹ ਆਪਣੀ ਪਤਨੀ ਨੂੰ ਹੁਣ ਫੇਕਪੁਰ ਪਿੰਡ ਦੇ ਵਿੱਚ ਲੈ ਕੇ ਜਾਂਦਾ।
ਉੱਥੇ ਕੁਝ ਦਿਨ ਰਹਿੰਦੇ ਨੇ ਅਤੇ ਉਸ ਤੋਂ ਬਾਅਦ ਜਿਹੜੀ ਇਹਦੀ ਪਤਨੀ ਨੇਹਾ, ਉਹ ਆਪਦੀ ਜਿਹੜੀ ਪੜ੍ਹਾਈ ਉਹਦੀ ਪੂਰੀ ਹੋ ਚੁੱਕੀ ਸੀ, ਉਹਨੇ ਕਾਲਜ 'ਚੋਂ ਡਾਕੂਮੈਂਟ ਲੈਣੇ ਸੀਗੇ, ਯਾਨੀ ਕਿ ਸਰਟੀਫਿਕੇਟ ਲੈਣੇ ਸੀਗੇ। ਤਾਂ ਇਸ ਦੌਰਾਨ ਉਹ ਆਪਣੇ ਡਾਕੂਮੈਂਟ ਲੈਣ ਰਾਜਕੁਮਾਰ ਨਾਲ ਆਪਦੇ ਕਾਲਜ ਚੱਲ ਜਾਂਦੀ ਆ। ਤਾਂ ਰਾਜਕੁਮਾਰ ਉਹਨੂੰ ਕਹਿੰਦਾ ਕਿ ਤੂੰ ਡਾਕੂਮੈਂਟ ਲੈ ਕੇ ਕਾਲਜ ਤੋਂ ਜਦੋਂ ਆਉਣਾ ਤਾਂ ਮੈਨੂੰ ਫੋਨ ਕਰਦੀਂ, ਮੈਂ ਤੈਨੂੰ ਵਾਪਸ ਲੈਣ ਆ ਜਾਊਂਗਾ। ਤਾਂ ਉੱਥੇ ਉਹਨੂੰ ਛੱਡ ਕੇ ਕਾਲਜ ਦੇ ਬਾਹਰ ਉਹ ਆਪ ਵਾਪਸ ਆ ਜਾਂਦਾ। ਉਹ ਦੱਸਦਾ ਕਿ ਮੈਨੂੰ ਵੀ ਥੋੜ੍ਹਾ ਸ਼ਹਿਰ 'ਚ ਕੰਮ ਆ, ਉਹ ਇਤਨੇ ਕੁਝ ਜਿਹੜਾ ਕੰਮ ਆ ਉਹ ਨਿਪਟਾ ਲੂਗਾ। ਤਾਂ ਨੇਹਾ ਜਦੋਂ ਰਾਜਕੁਮਾਰ ਨੂੰ ਆਪਣਾ ਕੰਮ ਨਿਪਟਾਉਣ ਤੋਂ ਬਾਅਦ, ਸਰਟੀਫਿਕੇਟ ਲੈਣ ਤੋਂ ਬਾਅਦ ਫੋਨ ਕਰਦੀ ਆ ਕਿ ਤੂੰ ਮੈਨੂੰ ਲੈਣ ਆ ਜਾ, ਤਾਂ ਰਾਜਕੁਮਾਰ ਕਿਸੇ ਝਮੇਲੇ 'ਚ ਉਲਝਿਆ ਹੁੰਦਾ, ਉਹਦਾ ਫੋਨ ਨਹੀਂ ਚੱਕ ਪਾਉਂਦਾ। ਉੱਥੇ ਉਹਨੂੰ ਤਿੰਨ ਚਾਰ ਵੱਜ ਜਾਂਦੇ ਆ। ਅਤੇ ਉਸ ਤੋਂ ਬਾਅਦ ਜਦੋਂ ਰਾਜਕੁਮਾਰ ਉਹਦਾ ਫੋਨ ਚੱਕਦਾ, ਜਾਣੀ ਕਿ ਆਸਿਫ ਬਾਬਾ, ਤਾਂ ਉਹਨੂੰ ਕਹਿੰਦਾ ਕਿ ਤੂੰ ਆਟੋ ਲੈ ਕੇ ਪਿੰਡ ਪਹੁੰਚ ਜਾ। ਤਾਂ ਉੱਥੋਂ ਆਟੋ ਲੈ ਕੇ ਜਦੋਂ ਪਿੰਡ ਪਹੁੰਚਦੀ ਆ ਤਾਂ ਉਹਨੂੰ ਕਾਫੀ ਹਨੇਰਾ ਹੋ ਜਾਂਦਾ, ਜਾਣੀ ਕਿ ਛੇ ਤੋਂ ਸੱਤ ਦਾ ਟਾਈਮ ਹੁੰਦਾ। ਤਾਂ ਉੱਥੇ ਕੀ ਹੁੰਦਾ, ਜਦੋਂ ਉਹ ਆਟੋ 'ਚੋਂ ਉਤਰਦੀ ਆ ਤਾਂ ਉੱਥੇ ਕੋਈ ਵਿਅਕਤੀ ਆਉਂਦਾ ਤਾਂ ਉਹਦੇ ਗੋਲੀ ਮਾਰ ਜਾਂਦਾ। ਗੋਲੀ ਵੱਜਣ ਨਾਲ ਜਿਹੜੀ ਨੇਹਾ ਉਹ ਧਰਤੀ 'ਤੇ ਡਿੱਗਦੀ ਆ। ਜਿਹੜੇ ਆਲੇ ਆਉਣ ਆਉਣ ਜਾਣ ਵਾਲੇ ਜਿਹੜੇ ਰਾਹਗੀਰ ਨੇ ਉਹ ਦੇਖਦੇ ਨੇ ਕਿ ਕੀ ਹੋ ਗਿਆ, ਕੀ ਹੋ ਗਿਆ, ਇੱਕ ਇੱਕ ਤਰ੍ਹਾਂ ਦਾ ਹੰਗਾਮਾ, ਇੱਕ ਰੌਲਾ ਰੱਪਾ ਪੈ ਜਾਂਦਾ। ਅਤੇ ਰਾਜਕੁਮਾਰ ਜਦੋਂ ਬੈਕ ਕਾਲ ਕਰਦਾ ਨੇਹਾ ਨੂੰ ਤਾਂ ਕਈ ਰਿੰਗਾਂ ਨੇ ਜਿਹੜੇ ਕੋਈ ਨਹੀਂ ਚੱਕਦਾ। ਇੱਕ ਵਾਰ ਫਿਰ ਤੋਂ ਫੋਨ ਕਰਦਾ ਤਾਂ ਕੋਈ ਜਿਹੜਾ ਰਾਹਗੀਰ ਆ ਉੱਥੇ ਇਕੱਠ 'ਚ ਖੜ੍ਹਾ ਹੁੰਦਾ, ਫੋਨ ਚੱਕਦਾ ਅਤੇ ਉਹ ਰਾਜਕੁਮਾਰ ਨਾਲ ਗੱਲ ਕਰਦਾ, ਉਹ ਸਾਰੀ ਘਟਨਾ ਦੱਸਦਾ ਕਿ ਇੱਥੇ ਕੋਈ ਔਰਤ ਆ ਜਿਹਦੇ ਕਿ ਗੋਲੀਆਂ ਵੱਜੀਆਂ ਨੇ, ਅਤੇ ਉਹ ਸਾਰੀ ਘਟਨਾ ਦੀ ਜਿਹੜੀ ਜਾਣਕਾਰੀ ਆ ਰਾਜਕੁਮਾਰ ਨੂੰ ਦਿੰਦਾ। ਰਾਜਕੁਮਾਰ ਜਲਦੀ ਨਾਲ ਉਸ ਘਟਨਾ 'ਤੇ ਪਹੁੰਚਦਾ ਅਤੇ ਉੱਥੋਂ ਨੇਹਾ ਨੂੰ ਹੋਸਪਿਟਲ 'ਚ ਲੈ ਕੇ ਜਾਇਆ ਜਾਂਦਾ। ਹੋਸਪਿਟਲ 'ਚ ਥੋੜ੍ਹਾ ਟਾਈਮ ਲੰਘਦਾ ਅਤੇ ਡਾਕਟਰ ਜਿਹੜਾ ਜਵਾਬ ਦੇ ਦਿੰਦੇ ਨੇ, ਉਹ ਕਹਿੰਦੇ ਨੇ ਕਿ ਜਿਹੜੀ ਨੇਹਾ ਉਹਦੀ ਡੈਥ ਹੋ ਚੁੱਕੀ ਆ। ਤਾਂ ਡਾਕਟਰ ਰਾਜਕੁਮਾਰ ਨੂੰ ਕਹਿੰਦੇ ਨੇ, ਆਸਿਫ ਨੂੰ ਕਹਿੰਦੇ ਨੇ ਕਿ ਤੂੰ ਜਿਹੜੀ ਪੁਲਿਸ ਕੰਪਲੇਨ ਕਰ। ਉਸ ਤੋਂ ਬਾਅਦ ਆਸਿਫ ਵੱਲੋਂ, ਰਾਜਕੁਮਾਰ ਵੱਲੋਂ ਜਿਹੜੀ ਕੋ ਪੁਲਿਸ ਕੰਪਲੇਨ ਕੀਤੀ ਜਾਂਦੀ ਆ ਤਾਂ ਪੁਲਿਸ ਮੌਕੇ 'ਤੇ ਪਹੁੰਚਦੀ ਆ, ਡਾਕਟਰ ਨਾਲ ਗੱਲਬਾਤ ਕਰਦੀ ਆ ਅਤੇ ਉਸ ਤੋਂ ਬਾਅਦ ਜਿਹੜੀ ਘਟਨਾਕ੍ਰਮ ਜਿੱਥੇ ਹੋਇਆ ਪੁਲਿਸ ਉੱਥੇ ਪਹੁੰਚਦੀ ਆ, ਮੌਕੇ ਦਾ ਜਾਇਜ਼ਾ ਲੈਂਦੀ ਆ। ਉੱਥੇ ਕੋਈ ਵਿਅਕਤੀ ਅਜਿਹਾ ਨਹੀਂ ਪਾਇਆ ਜਾਂਦਾ ਜਿਹਨੇ ਕਿ ਗੋਲੀ ਚੱਲਦੀ ਦੇਖੀ ਹੋਵੇ। ਪੁਲਿਸ ਸਾਹਮਣੇ ਜਾਣੀ ਕਿ ਕੋਈ ਸਵਾ ਸਬੂਤ ਨਹੀਂ ਹੁੰਦਾ, ਪੁਲਿਸ ਦੇ ਹੱਥ ਖਾਲੀ ਹੁੰਦੇ ਨੇ। ਤਾਂ ਜਿਹੜਾ ਆਸਿਫ ਆ, ਜਾਣੀ ਕਿ ਰਾਜਕੁਮਾਰ ਆ, ਉਹਨੂੰ ਪੁੱਛਿਆ ਜਾਂਦਾ ਕਿ ਤੈਨੂੰ ਕਿਸੇ 'ਤੇ ਕੋਈ ਸ਼ੱਕ ਜਾਂ ਕਿਸੇ ਨਾਲ ਕੋਈ ਲੜਾਈ ਝਗੜਾ? ਤਾਂ ਉਹ ਇਹੀ ਗੱਲ ਦੱਸਦਾ ਕਿ ਨੇਹਾ ਦਾ ਇੱਕ ਭਰਾ ਗਾ ਆਸੀਸ, ਉਹਦੇ ਵੱਲੋਂ ਕਈ ਵਾਰ ਨੇਹਾ ਨੂੰ ਮਾਰਨ ਦੀ ਧਮਕੀ ਆਈ ਸੀ। ਉਹ ਦੱਸਦਾ ਕਿ ਸਾਡੀ ਲਵ ਮੈਰਿਜ ਹੋਈ ਸੀਗੀ, ਜਿਹਦੇ ਕਰਕੇ ਆਸੀਸ ਸਾਡੇ ਨਾਲ ਗੁੱਸੇ ਸੀਗਾ। ਤਾਂ ਪੁਲਿਸ ਆਸੀਸ ਦੇ ਘਰੇ ਪਹੁੰਚਦੀ ਆ, ਆਸੀਸ ਨੂੰ ਲੈ ਕੇ ਥਾਣੇ ਆਉਂਦੀ ਆ ਅਤੇ ਇੱਕ ਪਾਸੇ ਆਸੀਸ ਤੋਂ ਜਿਹੜੀ ਇਨਫੋਰਮੇਸ਼ਨ ਲਈ ਜਾਂਦੀ ਆ, ਗੱਲਬਾਤ ਕੀਤੀ ਜਾਂਦੀ ਆ, ਪੁੱਛਗਿੱਛ ਕੀਤੀ ਜਾਂਦੀ ਆ, ਤਾਂ ਦੂਜੇ ਪਾਸੇ ਜਿਹੜਾ ਰਾਜਕੁਮਾਰ ਆ ਆਸਿਫ, ਉਹਦੇ ਨਾਲ ਗੱਲਬਾਤ ਕੀਤੀ ਜਾਂਦੀ ਆ। ਤਾਂ ਆਸਿਫ ਕਹਿੰਦਾ ਕਿ ਇਹ ਕਤਲ ਆ ਜਿਹੜਾ ਆਸੀਸ ਨੇ ਕੀਤਾ, ਨੇਹਾ ਦੇ ਭਰਾ ਨੇ, ਅਤੇ ਨੇਹਾ ਦੇ ਭਰਾ ਦਾ ਕਹਿਣਾ ਹੁੰਦਾ ਕਿ ਇਹ ਕਤਲ ਰਾਜਕੁਮਾਰ ਨੇ ਕੀਤਾ।
ਤਾਂ ਪੁਲਿਸ ਦੋਨਾਂ 'ਤੇ ਨਿਗਰਾਨੀ ਰੱਖਦੀ ਆ। ਇੱਕ ਜਿਹੜੀ ਆਡੀਓ, ਇੱਕ ਰਿਕਾਰਡਿੰਗ ਹੁੰਦੀ ਆ ਜਿਹੜੀ ਕਿ ਰਾਜਕੁਮਾਰ ਕੋਲ ਹੁੰਦੀ ਆ, ਜਿਹ 'ਚ ਉਹ ਨੇਹਾ ਕਹਿੰਦੀ ਆ ਕਿ ਮੈਨੂੰ ਮੇਰੇ ਭਰਾ ਤੋਂ ਖਤਰਾ, ਮੈਨੂੰ ਮੇਰਾ ਭਰਾ ਕਿਸੇ ਵੀ ਵਕਤ ਗੋਲੀ ਮਾਰ ਸਕਦਾ, ਉਹਦੇ ਲਈ ਇੱਕ ਪਿਸਤੌਲ ਆ। ਤਾਂ ਪੁਲਿਸ ਨੂੰ ਇਹ ਜਿਹੜੀ ਰਿਕਾਰਡਿੰਗ ਆ ਇਹ ਵੀ ਸੁਣਾਈ ਜਾਂਦੀ ਆ। ਤਾਂ ਦੂਜੇ ਪਾਸੇ ਜਿਹੜਾ ਆਸੀਸ ਆ, ਨੇਹਾ ਦਾ ਭਰਾ, ਉਹ ਦੱਸਦਾ ਕਿ ਮੇਰੇ ਲਵੇ ਨੇਹਾ ਨੇ ਫੋਨ ਕਰਿਆ ਸੀ, ਉਹਨੇ ਦੱਸਿਆ ਸੀਗਾ ਕਿ ਰਾਜਕੁਮਾਰ ਆ ਜਿਹੜਾ, ਇਹਦਾ ਨਾਮ ਰਾਜਕੁਮਾਰ ਨਹੀਂ, ਇਹਦਾ ਨਾਮ ਆਸਿਫ ਆ, ਜਿਹਦਾ ਕਿ ਪਹਿਲਾਂ ਵੀ ਵਿਆਹ ਹੋ ਚੁੱਕਿਆ। ਤਾਂ ਦੋਨੇ ਪਾਸੇ ਜਿਹੜੀ ਪੁਲਿਸ ਆ ਉਹ ਦੋਨਾਂ ਦੀਆਂ ਸੁਣਦੀ ਆ ਅਤੇ ਆਪਦੀ ਜਿਹੜੀ ਇਨਫੋਰਮੇਸ਼ਨ ਆ, ਜਿਹੜੀ ਜਾਂਚ ਆ, ਉਹ ਅੱਗੇ ਵਧਾਉਂਦੀ ਆ। ਤਾਂ ਦੋਨਾਂ 'ਤੇ ਪੁਲਿਸ ਸ਼ੱਕ ਕਰਦੀ ਆ, ਦੋਨਾਂ ਦੀ ਜਾਂਚ ਕਰਦੀ ਆ। ਤਾਂ ਪੁਲਿਸ ਨੂੰ ਜਿਹੜਾ ਸ਼ੱਕ ਆ ਉਹ ਆਸਿਫ 'ਤੇ ਹੁੰਦਾ। ਤਾਂ ਪੁਲਿਸ ਜਦੋਂ ਆਸਿਫ ਦੀ ਪੁੱਛਗਿੱਛ ਕਰਦੀ ਹੈ ਤਾਂ ਸਖਤੀ ਨਾਲ, ਤਾਂ ਆਸਿਫ ਜਿਹੜਾ ਆਪਣਾ ਗੁਨਾਹ ਕਬੂਲ ਕਰ ਲੈਂਦਾ। ਤਾਂ ਗੁਨਾਹ 'ਚ ਉਹ ਕੀ ਮੰਨਦਾ, ਉਹ ਕੀ ਦੱਸਦਾ ਕਿ ਮੈਂ ਕਤਲ ਕਿਉਂ ਕੀਤਾ, ਕਿਵੇਂ ਕਤਲ ਕੀਤਾ। ਤਾਂ ਉਹ ਦੱਸਦਾ ਕਿ ਸਾਡਾ ਲੜਾਈ ਝਗੜਾ ਇੰਨਾ ਵੱਧ ਗਿਆ ਸੀਗਾ ਕਿ ਮੇਰੇ ਦੋ ਵਿਆਹ ਹੋਏ ਸੀਗੇ, ਮੈਨੂੰ ਜਿਹੜੀ ਨੇਹਾ ਨਾਲ ਇੰਨੀ ਨਫ਼ਰਤ ਹੋ ਗਈ ਸੀ, ਹਰ ਇੱਕ ਗੱਲ 'ਤੇ ਨੇਹਾ ਮੇਰੇ ਨਾਲ ਲੜਦੀ ਸੀ ਅਤੇ ਮੇਰੀ ਜਿਹੜੀ ਪਤਨੀ ਸੀਗੀ ਅਰਸ਼ੀ, ਉਹਦੇ ਨਾਲ ਵੀ ਲੜਦੀ ਸੀ। ਇਸ ਕਰਕੇ ਜਿਹੜੀ ਅਰਸ਼ੀ ਆ ਮੇਰੀ ਪਤਨੀ, ਜਿਹਦੇ ਲਈ ਇੱਕ ਪੁੱਤਰ ਵੀ ਆ, ਉਹ ਮੈਨੂੰ ਛੱਡ ਕੇ ਆਪਣੇ ਪੇਕੇ ਜਾ ਬੈਠੀ। ਤਾਂ ਇਸ ਕਰਕੇ ਮੈਨੂੰ ਨੇਹਾ ਨੂੰ ਰਾਹ 'ਚੋਂ ਹਟਾਉਣਾ ਪਿਆ, ਇਸ ਕਰਕੇ ਮੈਂ ਨੇਹਾ ਦਾ ਕਤਲ ਕੀਤਾ। ਤਾਂ ਹੁਣ ਸਵਾਲ ਇਹ ਸੀਗਾ ਕਿ ਨੇਹਾ ਦੇ ਗੋਲੀ ਮਾਰੀ ਕਿਵੇਂ, ਕੀ ਸਾਰੀ ਕਹਾਣੀ ਬਣਾਈ ਉਹਨੇ। ਤਾਂ ਉਹ ਦੱਸਦਾ, ਕਹਿੰਦਾ ਕਿ ਮੈਨੇ ਨੇਹਾ ਦਾ ਫੋਨ ਜਦੋਂ ਉਹ ਕਾਲਜ 'ਚੋਂ ਡਾਕੂਮੈਂਟ ਲੈਣ ਗਈ, ਇਸ ਕਰਕੇ ਨਹੀਂ ਚੱਕਿਆ ਕਿ ਉਹ ਉੱਥੇ ਲੇਟ ਹੋ ਜੇ, ਮੇਰਾ ਇੰਤਜ਼ਾਰ ਕਰੇ, ਹਨੇਰਾ ਹੋ ਜੇ। ਪਲੈਨਿੰਗ ਦੇ ਤਹਿਤ ਕਹਿੰਦਾ ਅਸੀਂ ਹਨੇਰਾ ਕਰਾਇਆ। ਜਦੋਂ ਉਹ ਆਟੋ 'ਚੋਂ ਉਤਰੀ ਤਾਂ ਮੈਨੂੰ ਪਤਾ ਸੀਗਾ, ਮੈਂ ਉਹਨੂੰ ਦੱਸਿਆ ਸੀਗਾ ਕਾਲਜ 'ਚ ਕਿ ਤੂੰ ਉੱਥੇ ਉਤਰ ਜੀਂ ਜਦੋਂ ਆਟੋ ਲੈਣਾ। ਕਹਿੰਦਾ ਉਸੇ ਜਗ੍ਹਾ 'ਤੇ ਉਹ ਉਤਰੀ, ਮੈਂ ਆਇਆ ਮੇਰੇ ਭਰਾ ਦਾ ਜਿਹੜਾ ਮੋਟਰਸਾਈਕਲ ਲੈ ਕੇ ਅਤੇ ਮੇਰੇ ਭਰਾ ਤੋਂ ਪਿਸ ਪਿਸਟਲ ਲੈ ਕੇ, ਤਾਂ ਉਸ ਤੋਂ ਬਾਅਦ ਮੈਂ ਗੋਲੀ ਮਾਰੀ ਅਤੇ ਵਾਪਸ ਆਪਣੇ ਪਿੰਡ ਆ ਜਿਹੜਾ ਫੇਕੂਪੁਰ, ਉੱਥੇ ਗਿਆ ਫੇਕੂਪੁਰ ਪਿੰਡ 'ਚ ਅਤੇ ਉੱਥੇ ਮੈਂ ਪਿਸਟਲ ਦੱਬਿਆ। ਬਾਅਦ 'ਚੋਂ ਪੁਲਿਸ ਨੇ ਉਹਦਾ ਪਿਸਟਲ ਵੀ ਬਰਾਮਦ ਕੀਤਾ ਅਤੇ ਉਹਨੂੰ ਗ੍ਰਿਫਤਾਰ ਕਰਕੇ ਅਦਾਲਤ 'ਚ ਪੇਸ਼ ਕੀਤਾ, ਤਾਂ ਅਦਾਲਤ ਨੇ ਉਹਨੂੰ ਉਮਰ ਭਰ ਦੀ ਕੈਦ ਸੁਣਾਈ। ਤੁਸੀਂ ਦੇਖੋ ਕਿ ਕਹਾਣੀ ਕਿੱਧਰੋਂ ਸ਼ੁਰੂ ਹੋਈ, ਕਿੱਥੇ ਜਾ ਕੇ ਨਿਬੜੀ। ਜਾਣੀ ਕਿ ਇੱਕ ਜਲਦਬਾਜ਼ੀ 'ਚ ਲਿਆ ਇੱਕ ਨੇਹਾ ਨੇ ਵਿਆਹ ਦਾ ਫੈਸਲਾ, ਕਿ ਉਹਨੂੰ ਇੱਕ ਗਲਤ ਉਹਦਾ ਇੱਕ ਫੈਸਲਾ ਲਿਆ, ਉਹਨੂੰ ਉਹਦੀ ਜ਼ਿੰਦਗੀ ਤਬਾਹ ਕਰਕੇ ਰੱਖ ਗਿਆ, ਉਹਨੂੰ ਆਪਣੀ ਜ਼ਿੰਦਗੀ ਤੋਂ ਹੱਥ ਧੋਣੇ ਪਏ। ਤੁਸੀਂ ਇਸ ਕਹਾਣੀ ਤੋਂ ਕੀ ਸਿੱਖੇ, ਕਹਾਣੀ ਕਿੱਦਾਂ ਦੀ ਲੱਗੀ, ਲਾਈਕ ਐਂਡ ਕਮੈਂਟ ਕਰਕੇ ਜ਼ਰੂਰ ਦੱਸੋ। ਆਪਣਾ ਫਰਜ਼ ਸਮਝਦੇ ਹੋਏ ਕਹਾਣੀ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।